ਅੱਜ ਸ਼ੇਰੇ ਫੋਨ ਆਇਆ ਪਪਾ ਜੀ ਦਾ ਇਹਨਾਂ ਦਾ 11:30 ਵਜੇ ਕਿਸ ਲਗੇ ਤੇ ਉਹ ਕਹਿੰਦੇ ਕਿ ਉਹ ਸਾਡੀ ਕੁੜੀ 부ੜੀ ਹੋ ਗਈ। ਉਹ ਇਹਨੇ ਆ ਬੁੜੀ ਹੋ ਗਈ। ਜੀ ਵੀਰ ਹਿੱਤੇ ਸਿੱਧਾ ਹੱਥ ਹੀ ਗਏ। ਬੰਦੇ ਕਿਹਾ ਤੇ ਉਹ ਕਹਿੰਦੇ ਸ਼ੇਰੇ ਕਿਹੜੀ ਹਸਪੀਟਲ ਲਿਹਾਇਆ ਇਹਨਾਂ ਨੇ ਪਰ ਉਹਨਾਂ ਦਾ ਦਿਮਾਗ ਹੈ ਨਹੀਂ ਆਇਆ ਕਿ ਆਪਣੇ ਮਾਂ ਤੇ ਉਹਨੂੰ ਤਾਂ ਦੱਸੇ ਕੁੜੀ ਦੇ ਕਿ ਅਸੀਂ ਅਸੀਂ ਕੇਡੀ ਹਸਪਤਾਲ ਬੱਚੇ ਨੂੰ ਲੈ ਕੇ ਜਾਣੇ ਪਏ ਜਾਂ ਕੋਈ ਪ੍ਰੋਬਲਮ ਅਗਿਆ ਕੋਈ ਗੱਲ ਹੈ ਗੇ ਬੁਖਾਰ ਹੈਗਾ ਕੁਝ ਹੈ ਕੋਈ ਫੋਨ ਤੇ ਕਰਨੇ ਨੇ ਕਿ ਲਈ ਤੇ ਇਹ ਪੈਸ ਆਪਣੀ ਪੋਸਟਮਾਨ ਦੇ ਰਿਪੋਰਟ ਇੱਕ ਵਾਰੀ ਜੂੜ ਵੀਟ ਕਰ ਲੈਣੀ ਚਾਹੀਦੀ ਹੈ ਕਿਸੇ ਦੇ ਐਲੀਕੇਸ਼ਨ ਨਾ ਲਗਾਇਆ ਜਾਵੇ ਜਾਂ ਉਹਨੇ ਮਾਰੀ ਹੈ ਕਿ ਮੇਰੀ ਕਿਵੀ ਦਾ ਕਿਚੀ ਪਰਿਵਾਰ ਲੜਕੀ ਪਰਿਵਾਰ ਨਾਲ ਕਾਰਵਾਈ ਦੇ ਵੇਲੇ ਸਹਿਯੋਗ ਕਰੋਗੇ ਪੁਲੀਸ ਦੇ ਸਾਰਾ ਹੀ ਸਹਿਯੋਗ ਕਰਨਾ ਹੈ ਤੇ ਪੋਸਟਮਾਨ ਮਾਸਤੇ ਅਗਲੀ ਹੋਇਆ ਜੀ ਉਹਨਾਂ ਨੇ ਇੱਕ ਵਾਰੀ ਪੋਸਟਮਾਨ ਮਾਸਤੇ ਕਿਹਾ ਦੇਖੀ ਕੀ-ਕਿਆ ਜੂਰ ਕਰਾਣਾ ਦੀ

ਮਤਲਬ ਜਿਵੇਂ ਕੁੜੀ ਨੂੰ ਫੋਨ ਕਰਾਣਾ ਤੇ ਉਹ ਫੋਨ ਦੇ ਜਿਵੇਂ ਅਟੈਚਮੈਂਟ ਹੋਈ ਨਹੀਂ ਸੀ ਕਿ ਉਹ ਉਸੇ ਉਹਦੀ ਰਿਕਾਰਡਿੰਗ ਕਰਕੇ ਸੁਣਦੇ ਸੀ ਉਹ ਤੇ ਮਤਲਬ ਮਜ਼ਾ ਨਹੀਂ ਸੀ ਆਉਂਦਾ ਕਿਸੇ ਗੱਲ ਦਾ ਵੀ ਉਹਨਾਂ ਨਾਲ ਜਿਸ ਤਰ੍ਹਾਂ ਬੰਦਾ ਖੁਸ਼ ਹੋ ਕੇ ਮਤਲਬ ਨੇ ਸਾਲ ਹੋ ਗਏ ਸੀ 6 ਸਾਲ ਹੋ ਗਏ ਸੀ ਬੇਟੀ ਸਾਡੀ ਨੂੰ ਫੋਨ ਤੱਕ ਨਹੀਂ ਸੀ ਲੈ ਕੇ ਦਿੱਤਾ ਉਹਨਾਂ ਨੇ ਕੀ ਗੱਲ ਹੈ ਉਹ ਆਪਣੇ ਘਰ ਤੋਂ ਉਹਨਾਂ ਕੋ 아이ਫੋਨ ਸਾਰਿਆਂ ਕੋ ਲੱਗੇ ਕਿਉਂਕਿ ਉਹ ਸਵੇਰੇ ਦੇਖੀ ਸੀ ਮਾਂ ਨਾਲ ਗੱਲ ਕਰਾਂਗੇ ਫਲਾਣੇ ਨਾਲ ਗੱਲ ਕਰਾਂਗੇ ਮਤਲਬ ਉਹਨਾਂ ਦਿਮਾਗ ਹੈ ਕਿਦਾ ਰਹਿੰਦਾ ਸੀ ਕਿ ਉਹਨੇ ਕੀ ਗਲਤ ਕਰਨੇ ਮੀ ਸੀ ਬੱਚਾ ਮਾਂ ਨਾਲ ਗੱਲ ਨਹੀਂ ਕਰੇਗਾ ਕਿਹਦੇ ਨਾਲ ਗੱਲ ਕਰੇਗਾ ਉਸ ਤੋਂ ਬਾਅਦ ਅੱਜ ਸਵੇਰੇ ਫੋਨ ਆਇਆ ਪਪਾ ਜੀ ਦਾ ਇਹਨਾਂ ਦਾ 11:30 ਵਜੇ ਦਿਸਲੇਗੇ ਕਿ ਉਹ ਕਹਿੰਦੇ ਕਿ ਉਹ ਸਾਡੀ ਕੁੜੀ-ਕੁੜੀ ਹੋ ਗਈ ਨਹੀ ਇਹ ਬੁੜੀ ਹੋ ਗਈ ਸੀ ਵੀ ਫਿਰ ਉਹ ਤੇ ਸਿੱਧਾ ਹਸਤੀ ਗਿਆ ਤੇ ਦੇਖਿਆ ਤੇ ਉਹ ਕਹਿੰਦੇ ਸਵੇਰੇ ਕਿਹੜੀ ਹਸਪੀਟਲ ਦਿਹਾਇਆ ਇਹਨਾਂ ਨੂੰ ਪਰ ਉਹਨਾਂ ਦਾ ਦਿਮਾਗ ਜੈ ਨਹੀਂ ਆਇਆ ਕਿ ਇਸ ਆਪਣੇ ਮਾਂ ਪਿਓ ਨੂੰ ਤਾਂ ਦੱਸਿਆ ਕੁੜੀ ਦੇ ਕਿ ਅਸੀਂ ਅਸੀਂ ਕੇਡੀ ਹਸਪੀਟਲ ਬੱਚੇ ਨੂੰ ਲੈ ਕੇ ਜਾਂਦੇ ਪਏ ਆ ਜਾਂ ਕੋਈ ਪ੍ਰੋਬਲਮ ਗਈ ਹੈ ਕੋਈ ਗੱਲ ਗਈ ਹੈ ਬੁਖਾਰ ਹੈਗਾ ਕੁਝ ਹੋਵੇ ਕੋਈ ਫੋਨ ਤੇ ਕਰਨੇ ਲਈ ਉਹ ਹਨ ਕੋਈ ਫੋਨ ਨਹੀਂ ਗਿਆ ਕੁਝ ਨਹੀਂ ਆਇਆ ਸਿਰਫ ਜਦੋਂ ਮਰ ਗਈ ਹੈ ਤੇ ਫਿਰ ਫੋਨ ਆਇਆ ਇਹ ਤੁਹਾਨੂੰ ਕੋਈ ਸ਼ੱਕ ਹੈ ਹੁਣ ਪੋਸਟਮਾਰਟਮ ਵੀ ਕਰਵਾਇਆ ਜਾ ਰਿਹਾ ਹੈ ਕਿਸ ਤਰੀਕੇ ਦੀ ਕਾਰਵਾਈ ਅਸੀਂ ਕਹਿੰਦੇ ਆ ਚਲੋ ਸ਼ੱਕ ਦੂਰ ਹੋ ਜਾਏਗਾ ਮਤਲਬ ਹੈ ਲੈ ਫੋਰਸ ਮਾਰਦੇ ਤਾਂ ਮਤਲਬ ਸ਼ੱਕ ਸਾਡਾ ਦੂਰ ਹੋ ਜਾਏਗਾ ਗੱਲ ਗੰਮ ਤੇ ਮਰੀ ਹੈ ਜਿਹੜੀ ਕੁੜੀ ਦੇ ਸਰਾ ਗੰਮ ਦੇ ਚ ਮਰ ਜਿੰਦੀ ਹੈ ਇਹ ਮੇਰਾ ਬੇਟਾ ਹੈ ਜੀ ਹਾਂ ਜੀ ਇਹਦਾ ਕੋਈ ਬਿਆਨ ਨਹੀਂ ਕਰਾਇਆ ਗਿਆ ਹਾਂ ਜੀ ਤੁਸ ਨੂੰ ਪਿਆਰੀ ਕੋਈ ਬਿਆਨ ਨਹੀਂ ਕਰਵਾ ਰਹੇ ਸੀ ਉਸ ਨੂੰ ਬਿਆਨ ਕਰਵਾਉਣ ਦੇ ਲੱਗੇ ਤਾਂ ਤੇ ਉਹ ਲਿਖਣਗੇ ਤੇ ਦਿਖਾਵਾਂਗੇ ਜੀ ਸਨ ਮੈਨਾ ਪਾਕਿਸਤਾਨਾ ਗੱਲ ਸਗੋ ਟਰਨੀ ਇੱਕ ਨੈਚੁਰਲ ਮੌਤ ਨੂੰ ਬਸ ਕੋਈ ਨਹੀਂ ਜਿਹੜੀ ਲੜਕੀ ਵਾਲੇ ਨੇ ਐਲੀਕੇਸ਼ਨ ਲਗਾਇਆ ਜੀ ਸਮਾਂ ਨਹੀਂ ਲੱਗੀ ਵੀ ਐਲੀਕੇਸ਼ਨ ਕੀ ਲਗਾਇਆ ਹਾਂ ਬਸ ਜੱਕੀਆ ਕੋਈ ਬ੍ਰਦਰ ਹੈ ਕੋ ਕੋਈ ਹੱਥਾ ਚ ਕੋਈ ਨੇ ਕੱਟ ਕੇ ਤੋਰ ਪਾ ਨਹੀਂ ਕਰ ਦਿੱਤੀ ਥੋੜੇ ਦਿਨ ਚਲੋ ਕੋਈ ਜਾਂਦੀ ਹੈ ਲਈ ਸਿਸਟਰ ਗਈ ਹੈ ਬਟ ਇਹ ਆ ਰਿਹਾ ਅਸੀਂ ਇਹਨੇ ਕੰਪਰੋਮਾਈਜ਼ ਕੀਤਾ ਲਾਸਟ ਆ ਕੋਈ ਇਹਹੀ ਪੋਸਟਮਾਰਟਮ ਕਰਾਣਾ ਅਸੀਂ ਐਗਰੀ ਅਗਰ ਕੋਈ ਕਾਰਵਾਈ ਸਾਡੇ ਤੇ ਹੋਏਗੀ ਤੇ ਪੋਸਟਮਾਰਟਮ ਦੀ ਰਿਪੋਰਟ ਨਾਲ ਹੋਏਗੀ ਜੇਕਰ ਕੋਈ ਉਹਨਾਂ ਤੇ ਹੋਏਗੀ ਤੇ ਪੋਸਟਮਾਰਟਮ ਦੀ ਰਿਪੋਰਟ ਨਾਲ ਇਧਰ ਨੇ ਸਰ ਜੋ ਹੋਏਗਾ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਹੋਏਗਾ ਲੜਕੀ ਦੀ ਕਿੰਨੀ ਉਮਰ ਸੀ ਕਿ ਬੱਚੇ ਵੀ ਸੀ ਉਹਦੇ ਲੜਕੀ ਦੀ ਉਮਰ ਆ ਜੀ 27 ਸਾ ਇੱਕ 4 ਮਹੀਨੇ ਦਾ ਬੇਟਾ ਇੱਕ 4 ਮਹੀਨੇ ਬੇਟੀ 4 ਮਹੀਨੇ ਦਾ ਬੇਟਾ ਜੀ ਤੇ ਇੱਕ 5 1/2 3 ਸਾਲ ਦੀ ਬੇਟੀ ਜੀ ਕਿੰਨੇ ਚਿਰ ਹੋਇਆ ਜੀ ਸ਼ਾਦੀ ਨੇ 6 ਸਾਲ ਹੋ ਗਏ ਤਾਂ ਕੋਈ ਝਗੜਾ ਵੀ ਸੀ ਜਾਂ ਕੀ ਬਿਮਾਰ ਸੀ ਕਿੱਦਾਂ ਸੀ ਮਤਲਬ ਸਵੇਰੇ ਅਸਰਾ ਕੋਈ ਹਲਕਾ ਹਲਕਾ ਜਿਹਾ ਗਰਮੀ ਆ ਹਰ ਇੱਕ ਬੰਦੇ ਨੂੰ ਪਤਾ ਜੀ ਜੀ ਮਾਰਾ ਮੋਟਾ ਫੀਵਰ ਤੇ ਚੱਲਦਾ ਹੀ ਰਹਿੰਦਾ ਹੈ ਜੀ ਕੱਲ ਪਛੜ ਦਿੱਤਾ ਫੀਵਰ ਹੋਇਆ ਦਵਾਈ ਲਿਆਂਦੀ ਹੈ ਸਵੇਰੇ ਬ੍ਰੈਕਫਾਸਟ ਕੀਤਾ ਉਹਨੇ ਦਲੀਏਗਾ ਜੀ ਉਹ ਪੁਰਗਿਆ ਹਸਬੰਦ ਕਹਿੰਦੇ ਜੀ ਇਸ ਤਰ੍ਹਾਂ ਮੈਂ ਨਾਸ਼ਤਾ ਕਰਕੇ ਨਾ ਰਾਤ ਤੇ ਹਸਬੰਦ ਜਿਸਲਾਮ ਨੂੰ ਜੀ ਦੇ 5-10 ਮਿੰਟ ਦਾ ਕੋਈ ਚਾਹ ਜਾਂ ਕੁਝ ਲੈਣ ਗਏ ਆ ਉਹਨੂੰ ਹੋਸ਼ ਨਹੀਂ ਸੀ ਜੀ ਖਾਣਾ ਉਹ ਲੇਟੀ ਆ ਉਸ ਤੋਂ ਬਾਅਦ ਉਹ ਹੋਸ਼ੀ ਹੋਈ ਜੀ ਇਹ ਚੁੱਕ ਕੇ ਕਿਹੜੀ ਹਸਪੀਟਲ ਲੈ ਗਏ ਦੂਹ ਹਸਪੀਟਲ ਲੈ ਗਏ ਜੀ ਦੂਹ ਕਹਿੰਦਾ ਨਹੀਂ ਜੀ ਮੇਰੇ ਹੱਥ ਚਾ ਕੇਸ ਨਹੀਂ ਆ ਤਸੀਹ ਕਿਹੜੀ ਲੈ ਜਾਓ ਕਿਹੜੀ ਚ ਲੈ ਗਏ ਆ ਤੇ ਕਿਹੜੀ ਨੇ ਉਹਨੇ ਇਸੀ ਜਿਹਾ ਵਗੈਰਾ ਦਿੱਤੀ ਜਿਹੜੀ ਰਿਪੋਰਟ ਮੇਰੇ ਕੋਲ ਹੈ ਤੇ ਉਹਨਾਂ ਨੇ ਉੱਥੇ ਡਰ ਡਿਕਲੇਅਰ ਕਰ ਦਿੱਤਾ ਇਹ ਸੀ ਜੀ ਦੀ ਆ ਰਿਪੋਰਟ ਹੈ ਕਿ ਡੀਓ ਹਸਪਤਲ ਨੂੰ ਦਿੱਸ ਗਈ। ਉਹ ਆਨੇ ਆ ਰਿਪੋਰਟ ਦੇਣ ਤੋਂ ਪਹਿਲਾਂ ਟੀਟਡ ਕਲੀਅਰ ਕਰ ਦਿੱਤਾ ਸੀ। ਜੀ। ਉਸ ਤੋਂ ਬਾਅਦ ਲੜਕੀ ਵਾਲੇ ਆਏ ਇਹਨਾਂ ਨੂੰ ਫੋਨ ਕੀਤਾ ਇਸ ਨਾਲ ਉਹ ਕਹਿੰਦੇ ਜੀ ਨਹੀਂ ਸਾਡੇ ਬਿਨਾਂ ਕੋਈ ਕਾਰਵਾਈ ਨਹੀਂ ਬਾਣੀ। ਅਸ ਜਿਹੜੀਆਂ ਦੇ ਘਰ ਦੇ ਬਿਨਾਂ ਤੇ ਕੋਈ ਸੰਸਕਾਰ ਵੀ ਨਹੀਂ ਹੋਣਾ। ਲੇਕਿਨ ਇਹ ਆਏ ਤੇ ਲੜਨ ਦੇ ਮੂਰਜ਼ੀ ਚਲੋ ਜੋ ਵੀ ਆ ਕੋਈ ਕਾਰਵਾਈ ਮੇਰੀ ਤੀ ਗਈ ਹੈ। ਪਰ ਜੋ ਵੀ ਹੋਵੇ ਉਹ ਛਾਪਨ ਨਹੀਂ ਹੋਣਾ ਚਾਹੀਦਾ। ਤੇ ਇਹ ਪ੍ਰੈਸ ਤੇ ਇਹ ਪ੍ਰੈਸ ਆਪਣੀ ਪੋਸਟਮਾਨਾਂ ਦੀ ਰਿਪੋਰਟ ਇੱਕ ਵਾਰੀ ਜੂਰ ਵੇਟ ਕਰ ਲੈਣੀ ਚਾਹੀਦੀ ਹੈ ਕਿਸੇ ਦੇ ਐਲੀਕੇਸ਼ਨ ਨਾ ਲਗਾਇਆ ਜਾਵੇ ਜਾਂ ਉਹਨੇ ਮਾਰੀ ਹੈ ਕਿ ਮੇਰੀ ਕਿਵੀ ਦਾ ਕਿਚੀ ਪਰਿਵਾਰ ਲੜਕੀ ਪਰਿਵਾਰ ਨਾਲ ਕਾਰਵਾਈ ਦੇ ਵੇਲੇ ਸਹਿਯੋਗ ਕਰੋਗੇ ਪੂਰੀ ਤਰ੍ਹਾਂ ਸਾਰੇ ਹੀ ਸਹਿਯੋਗ ਕਰਾਂਗੇ ਤਾਂ ਇਹ ਪੋਸਟਮਾਨਾਂ ਵਾਸਤੇ ਐਗਰੀ ਹੋਏ ਹਨ ਜੀ ਉਹਨਾਂ ਨੇ ਇੱਕ ਵਾਰੀ ਪੋਸਟਮਾਨਾਂ ਵਾਸਤੇ ਕਿਹਾ ਦੇਖੀ ਕੀ ਕਿਹਾ ਜਰੂਰ ਕਰਾਣਾ ਜੀ ਉਹਨਾਂ ਹਨ ਨਾ ਐਗਰੀਆਂ ਦੇ ਨਾਮ ਕਹਿੰਦੇ ਆ ਜੀ ਜੇਹੀ ਗੁਨੇਗਾਰਾਂ ਤੇ ਸਾਨੂੰ ਸੁਝਾਇਆ ਜੇ ਤੁਸੀਂ ਗੁਨੇਗਾਰ ਹੋ ਤੁਹਾਡਾ ਕੁਝ ਵੀ ਨਹੀਂ ਹੋਣਾ ਕਿਉਂਕਿ ਤੁਸੀਂ ਧੀ ਵਾਲੇ ਹੋ ਗਵਰਨਮੈਂਟ ਵੀ ਤੁਹਾਡੇ ਨਾਲ ਆ ਹਰ ਚੀਜ਼ ਇਸੇ ਬਦਨਾਮੀ ਮੁੰਡਿਆਂ ਦੇ ਹੋ ਕੇ ਚਲੇ ਜਾਣੀ ਹੈ ਜੀ ਲੇਕਿਨ ਕੋਈ ਸਾਨੂੰ ਵੀ ਸਲੂਸ਼ਨ ਨਹੀਂ ਮਿਲਿਆ ਨਾ ਅਗਰ ਪੁਲਿਸ سپورਟ ਤੇ ਕੋਈ ਪੋਸਟਮਾਨ ਦੀ ਰਿਪੋਰਟ ਕੁਝ ਨਹੀਂ ਆਉਂਦਾ ਤੇ ਮੁੰਡੇ ਵਾਲੇ ਦਾ ਕੀ ਹਾਲ ਹੋ ਜਾਂਦਾ ਜੀ ਉਹਦੇ ਚ ਮਤਲਬ ਹਰ ਕਾਨੂੰਨ ਤਾਂ ਤੇ ਜਲਦੀ ਫੇਵਰਚ ਹੋ ਗਿਆ ਉਹਨਾਂ ਨੇ ਕਿਹਾ ਪੁਲਸ ਤੋਂ ਰੁਪਈਆ ਉਹਨਾਂ ਨੇ ਕਿਹਾ ਪੁਲਸ ਤੋਂ ਰੁਪਈਆ ਪੁਲਸ ਵੀ ਕਹਿ ਰਹੀ ਹੈ ਕਿ ਕੋਈ ਕਾਰਵਾਈ ਨਹੀਂ ਕਰਵਾ ਰਹੇ ਕੋਈ ਬਿਆਨਬਾਜ਼ੀ ਨਹੀਂ ਬਿਆਨਬਾਜ਼ੀ ਦੋਨੇ ਪਾਸੋਂ ਨਹੀਂ ਦਿੱਤੀ ਜਾ ਰਹੀ ਸਾਡੀ ਕਿਹੜੀ ਬਿਆਨਬਾਜ਼ੀ ਲੈਣੀ ਹੁਣੇ ਸੱਦੋ ਹੀ ਉਹਨੇ ਦੇ ਦਿੰਨੇ ਕੀ ਲੈਣੀ ਆ ਲੜਕੀ ਦੇ ਫਾਦਰ ਕੋਲ ਲੈਣੀ ਪੁਲਿਸ ਵਾਲੇ 3 ਘੰਟੇ ਘੜ ਰੱਖਦੇ ਉਥੇ ਕੀ ਕਰਦੇ ਵੇ ਤਿੰਨ ਘੰਟੇ ਪਾ। ਧਿਆਨ ਬਾਜੀ ਅਸਤੇ ਹੀ ਗਏ ਹੋ ਨਾ? ਜੀ। ਤੇ ਉਹ ਉਥੇ ਕਿਉਂ ਨਹੀਂ ਲੀਤੀ ਬਿਆਜ ਬਿਆਨਬਾਜੀ? ਜੇਕਰ ਉਹਨਾਂ ਨੇ ਬਿਆਨਬਾਜੀ ਨਹੀਂ ਲੈਣੀ ਇੱਥੇ ਲੈਣੀ ਹੈ। ਇਕੱਲੇ ਇੱਕ ਡੈੱਡ ਬੋਡੀ ਦੇ ਨਾਲ ਕੁੜੀ ਦਾ ਫਾਦਰ ਆਇਆ। ਕਿਆ ਮਾਰੇ ਕੁੜੀ ਜੀ ਤਿੰਨ ਛੱਡੀ ਐ? ਕਿਆ ਤੁਸੀਂ ਇੱਥੇ ਆਪਾਂ ਕੈਮਰਾ ਘੁਮਾ ਕੇ ਦੇਖ ਲਓ ਪਹਿਲੇ? ਜੀ। ਇੱਥੇ ਇਹ ਮੁੰਡੇ ਦੇ ਪਰਿਵਾਰ ਨਾਲ ਵੇਖੋ। ਇਹ ਮੁੰਡੇ ਦੇ ਪਰਿਵਾਰ ਨਾਲ। ਜੀ। ਟੋਟਲ ਮੁੰਡੇ ਦੇ ਪਰਿਵਾਰ ਨਾਲ ਕੁੜੀ ਦੇ ਵੇਖੋ ਕਿੰਨੇ ਕ ਬੰਦੇ ਨੇ ਫਾਦਰ ਸਾਹਿਬ ਤੇ ਇਕੱਲੇ ਇੱਕ ਬਾਹਰ। ਜੀ। ਤੇ ਮਲਕੋਈ ਹੈ ਜੇ ਟੈਕਨੀਕਲ ਤੀ ਵੇਖੋ ਤੁਸੀਂ ਆਪਣੇ ਵੱਲੋਂ ਪੂਰਾ ਸਹਿਯੋਗ ਕਰੋ ਸਰ ਸਹਿਯੋਗ ਕਰਨੇ ਪੋਸਟਮੈਨਸ ਤੇ ਰਿਕਟ ਹੋਤੇ ਹਨ ਠੀਕ ਹੈ ਠੀਕ ਹੈ ਠੀਕ ਹੈ ਸਾਰਾ ਮਤਲਬ ਪੂਰਾ ਹੀ ਲੱਗਦਾ ਮਲਾਂ ਨਾਲ ਨਾ ਦੁਕਾਨਾਂ ਬਣੇ ਮੁੰਡੇ ਦੇ ਫਾਦਰ ਔਰ ਮਤਲਬ ਬਿਲਕੁਲ ਨਾਫ ਹੋਤੇ ਹੈ ਉਹਨਾਂ ਨੇ ਖੁਦ ਕਿਹਾ ਆਪਣੀ ਜੁਬਾਨੀ ਕਿ ਹੈ ਪੋਸਟਮੈਨ ਬੋਣਾ ਚਾਹੀਦਾ ਕੱਲ ਨੂੰ ਕੋਈ 2-3 ਸਾਲ ਦੇ ਇੱਕ ਦੂਜੇ ਹਸਤੇ ਵਿਆਹ ਚ ਮਿਲਦੇ ਹਨ ਕੱਲ ਨੂੰ ਕਿਹਨੂੰ ਪਤਾ ਨਹੀਂ ਚੁੱਕ ਸਕਾਂਗੇ ਜੋ ਰਿਪੋਰਟ ਬੋਲੇਗੀ ਜੀ ਇਸ ਪਿਛੇ ਸਾਰਾ ਕੰਮ ਸ਼ਾਂਤੀ ਨਾਲ ਹੋਇਆ ਜਾਵੇ ਨਹੀਂ ਔਰ ਸਾਨੂੰ ਮਤਲਬ ਕੁਛ ਨਹੀਂ ਸਹਿਯੋਗ ਦੇ ਸਰ ਦੇ ਖਲੋਤੇ ਹੈ ਸਹਿਯੋਗ ਹਸਤੇ ਜਾਨੀ ਸਰ ਜੀ ਆ ਪਵਨ ਨਗਰ ਲੜਕੀ ਦਾ ਬਿਆਨ ਹੈ ਕਿ ਮੈਡਿਕਲ ਮੈਂ ਐਸ.ਐਸ. ਸੰਦੀਪ ਕੁਮਾਰ ਨੰਬਰ 3753 थाना ਮੋਗਾ ਪੂਰਾ ਡਿਊਟੀ ਆਫਸਰ ਤਨਾਤਾਂ ਜੀ ਮੈਨੂੰ ਐਸ.ਐਚ.ਓ ਸਾਹਿਬ ਜੀ ਨੇ ਬਜਰੀਆ ਪਹੁੰਚ ਕੇ ਆਪ ਹੀ ਪਵਨ ਨਗਰ ਪਹੁੰਚੋ ਮੈਂ ਉੱਥੇ ਜਾ ਕੇ ਵੇਖਿਆ ਲੜਕੀ ਨੇਹਾ ਉਹਨਾਂ ਦੀ ਨੌਵੀਂ ਆ ਜੀ ਪਵਨ ਨਗਰ ਵਹਾਈ ਆ ਉਹਦੀ ਡੈੱਡ ਬੋਡੀ ਜਿਹੜੀ ਆ ਜ਼ਮੀਨ ਤੇ ਪਈ ਸੀ ਜਾਈਤ ਲਾਈ ਦੇ ਉੱਪਰ ਉਹ ਕਹਿ ਰਹੇ ਲੜਕੀ ਵਾਲੇ ਭਿਖਾਣਾ ਖਾਂਦੇ ਆ ਡੈਥ ਹੋਈ ਆ ਪਰ ਲੜਕੀ ਵਾਲੇ ਪਰਿਵਾਰ ਕਹਿ ਰਹੇ ਪੀ ਸਾਡੀ ਲੜਕੀ ਨੂੰ ਕੁਝ ਦੇ ਕੇ ਮਾਰਿਆ ਗਿਆ ਵਾ ਉਹਨੇ ਵੈਰੀਫਾਈ ਕਰ ਰਹੇ ਆ ਪਰ ਇਹ ਕੋਈ ਬਿਆਨ ਨਹੀਂ ਲਿਖਾ ਰਿਹਾ ਸਾਨੂੰ ਕੋਈ ਵੀ ਤੇ ਪੁਲਿਸ ਨੂੰ ਨਾਜਾਇਜ਼ ਹਾਸਮਟ ਕਰ ਰਹੇ ਆ ਠੀਕ ਹੈ ਜੀ ਪੁਲਿਸ ਵਾਲੇ ਖੁਦ ਲੜਕੇ ਵਾਲੇ ਵੀ ਕਰ ਰਹੇ ਲੜਕੀ ਵਾਲੇ ਕੋਈ ਜਾਣ ਕੇ ਲੜਕੀ ਲੜਕੀ ਵਾਲੇ ਖਮੋਚ ਆ ਜਿਹੜੇ ਲੋਕ ਤਮਾਸ਼ਾ ਵੇਖਣ ਵਾਲੇ ਉਹ ਜ਼ਿਆਦਾ ਕਰ ਰਹੇ ਆ ਜੀ ਠੀਕ ਹੈ ਜੀ ਬਾਕੀ ਕੋਈ ਕਿਸੇ ਦੇ ਆਖੇ ਨਹੀਂ ਲੱਗ ਰਿਹਾ ਕੋਈ ਮਨ ਬਿਆਨ ਨਹੀਂ ਲਿਖਾ ਰਿਹਾ ਆਪਣੇ ਕੋਈ ਕਾਰ ਰੈਡੀ ਕਰਾ ਰਿਹਾ ਤਿੰਨ ਚਾਰ ਦਿਨ ਤੋਂ ਲੜਕੀ ਉਹ ਮੁਵਾਰ ਹੈਗੀ ਸੀ ਬਕਾਰ ਕੰਨੇ ਚੱਲ ਚਲੋ ਉਹ ਤੇ ਆਪ ਜੋ ਡਾਕਟਰ ਸਾਹਿਬ ਵੀ ਟਰੀਟਮੈਂਟ ਹੋਈ ਹੋਏਗੀ ਉਹ ਆਪਾਂ ਰਿਕਾਰਡ ਲੈ ਲਾਂਗੇ ਜੋ ਵੀ ਕਾਰੋਈ ਅਮਤ ਕਰਾਂਗੇ ਜਿਹੜੀ ਜੇ ਤੇ ਡਾਕਟਰ ਦਾ ਇਲਾਜ ਹੋਇਆ ਹੋਇਆ ਤੇ ਵਧੀਆ ਗੱਲ ਹੈ ਜੀ ਜੇ ਬਿਮਾਰ ਹੋਏ ਜੀ ਬਿਆਨ ਨਹੀਂ ਪੇਸ਼ਾਂਗੇ ਤੇ ਪਰਵਾਹ ਤੋਂ ਮੈਂ ਉਹਦੇ ਕੋਲ ਕੀ ਕਾਰਵਾਈ ਕਰੀ ਮੈਂ ਤੇ ਇੱਥੋਂ ਤੱਕ ਆ ਵੀ ਇੱਥੇ ਆਣ ਕੇ ਜਦੋਂ ਉੱਥੇ ਮਾਹੌਲ ਜਿਹੜਾ ਸ਼ਾਂਤੀਪੂਰਕ ਹੋ ਗਿਆ ਮਾਹੌਲ ਜਿਹੜਾ ਤਣਾਪੂਰਕ ਹੋ ਗਿਆ ਇੱਕ ਦੂਜੇ ਦੇ ਗੱਲ ਪੈਂਦੇ ਸੀ ਉਹਦੇ ਵਿੱਚ ਜਿੱਥੋਂ ਤੱਕ ਵੀ ਸਾਡੇ ਨਾਲ ਵੀ ਧੱਕਾ ਮੁਕੀ ਹੋਈ ਗਈ ਆ ਕਾਰ ਕੇ ਉੱਥੇ ਇਹਨਾਂ ਨੂੰ ਕਿਹਾ ਪੀਆ ਡੈੱਡ ਬੋਡੀ ਜਿਹੜੀ ਆਪਾਂ ਗੱਡੀ 'ਚ ਲੱਦੋ ਇਹਨਾਂ ਨੇ ਆਪੀ ਗੱਡੀ 'ਚ ਡੈੱਡ ਬੋਡੀ ਨਹੀਂ ਲੱਦੀ ਵੀ ਇਹ ਨਹੀਂ ਲੱਦਣੀ ਜੀ ਸਾਡੀ ਗੱਡੀ 'ਚ ਨਹੀਂ ਲਾ ਸਕਦੇ ਇਹਨਾਂ ਕਿਸੇ ਨੂੰ ਨਹੀਂ ਲੱਦੀ ਫੇਰ ਉਹ ਖੁਦ ਉੱਥੋਂ ਆਣ ਕੇ